ਮੈਂ ਵੈਦ ਬਿਕਰਮਜੀਤ ਸਿੰਘ, ਪਿੰਡ ਤੇ ਡਾਕ ਫੱਤਾ ਮਾਲੋਕਾ, ਤਹਿਸੀਲ ਸੂਰਤ, ਡਿਸਟ੍ਰਿਕਟ ਮਾਨਸਾ। ਅੱਜ ਇਹ ਨਵਾਂ ਵੀ ਨਵੀਂ ਖੋਜ ਦੇ ਮੁਤਾਬਕ ਤੁਹਾਨੂੰ ਦੱਸਣ ਲੱਗੇ ਆਂ, ਜੋ ਕਿ ਆਹ ਪਪੀਤੇ ਦਾ ਪੌਦਾ ਹੈ। ਅੱਜ ਜੋ ਨਵੀਂ ਬਿਮਾਰੀ ਚੱਲੀ ਹੈ ਡੇਂਗੂ ਬੁਖਾਰ ਦੇ ਨਾਲ ਸੈੱਲ ਜੋ ਘਟਦੇ ਨੇ, ਬਹੁਤ ਜ਼ਿਆਦਾ ਲੱਤਾਂ ਕੰਮ ਛੱਡ ਜਾਂਦੀਆਂ ਨੇ, ਉਸ ਦੇ ਲਈ ਬਹੁਤ ਵੱਡੀ, ਬਿਨਾਂ ਦਵਾਈਆਂ ਤੋਂ, ਬਿਨਾਂ ਟੀਕੇ ਤੋਂ ਬਹੁਤ ਵੱਡੀ ਭੂਮਿਕਾ ਨਿਭਾਉਂਦਾ ਇਹ। ਤੇ ਇਹਨੂੰ ਰਗੜ ਕੇ ਪੀਣ ਦੇ ਨਾਲ ਮਤਲਬ ਕਿ ਆਪਣੇ ਸੈੱਲਾਂ ਦੀ ਪੂਰਤੀ ਕਰਦਾ ਹੈ। ਇਹ ਜੋ ਪਪੀਤੇ ਦਾ ਪੌਦਾ ਹੈ, ਜੋ ਮਤਲਬ ਇਹਦੇ ਪੱਤੇ ਤਾਂ ਮਤਲਬ ਕਿ ਆਪਣੇ ਸੈੱਲਾਂ ਦੇ ਕੰਮ ਕਰਦਾ ਹੈ, ਤੇ ਜਿਹੜਾ ਖਾਣ ਦੇ ਨਾਲ ਪਪੀਤੇ ਨੂੰ ਇਹ ਲੀਵਰ ਤੇ ਕੰਮ ਕਰਦਾ ਹੈ। ਤੇ ਜੇ ਪਹਿਲਾਂ ਤੋਂ ਆਪਾਂ ਇਹਨੂੰ ਸਟਾਰਟ ਰੱਖੀਏ, ਖਾਂਦੇ ਰਹੀਏ ਪਪੀਤੇ ਨੂੰ, ਤਾਂ ਬਹੁਤ ਬਿਮਾਰੀਆਂ ਦਾ ਘਾਣ ਕਰਦਾ ਹੈ। ਤੇ ਨਾਲ ਨਾਲ ਇਹ ਜਿਹੜੇ ਪੱਤੇ ਨੇ ਇਹਦਾ ਰਗੜ ਕੇ ਪੀਣ ਦੇ ਨਾਲ ਇਹ ਸੈੱਲਾਂ ਦੀ ਪੂਰਤੀ ਕਰਦਾ ਹੈ ਪੂਰੇ। ਮਤਲਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।